ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰੇ ਆਪਾਂ ਦੱਸ ਦਈਏ ਵੀ ਸੂਣ ਤੋਂ ਪਹਿਲਾਂ ਕਦੇ ਵੀ ਆਪਣੇ ਪਸ਼ੂ ਨੂੰ ਗੁੜ ਨਾ ਦਵੋ, ਕਿਉਂਕਿ ਕਈ ਵਾਰ ਸੂਣ ਤੋਂ ਪਹਿਲਾਂ ਗੁੜ ਦੇਣ ਨਾਲ ਇੱਕ ਤਾਂ ਉਹ ਗਰਮ ਹੁੰਦਾ, ਠੀਕ ਆ, ਤੇ ਭਲਾਂ ਨੇ ਜਿਹੜੀਆਂ ਉਹ ਜ਼ਿਆਦੇ ਆ ਜਾਂਦੀਆਂ ਨੇ। ਸੂਣ ਤੋਂ ਪਹਿਲਾਂ ਕਦੇ ਵੀ ਗੁੜ ਆ ਜਿਹੜਾ ਨਾ ਦਵੋ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube ਦੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੇਂਗੇ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਵੀਰੇ ਆਪਾਂ ਤੁਹਾਡੇ ਲਈ ਵੀ ਪਸ਼ੂ ਨੂੰ ਸੂਣ ਤੋਂ ਬਾਅਦ ਗਾਂ ਚਾਹੇ ਮੱਝ ਵੀ ਆਪਾਂ ਜਿਹੜਾ ਕਾੜ੍ਹਾ ਦੇਣਾ, ਉਹ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਪਾ ਸਕਦੇ ਹਾਂ ਤੇ ਜਿਹੜੀਆਂ ਆਪਾਂ ਵਰਤ ਰਹੇ ਹਾਂ ਇਸ ਟਾਈਮ, ਤੁਹਾਨੂੰ ਉਹ ਦੱਸਾਂਗੇ। ਤੇ ਦੂਜਾ ਆਪਾਂ ਨੇ ਇਹ ਤੁਹਾਡੇ ਨਾਲ ਗੱਲ ਕਰਨੀ ਆ ਵੀ ਸੂਣ ਤੋਂ 21 ਦਿਨ ਬਾਅਦ ਚਾਹੇ ਗਾਂ ਚਾਹੇ ਮੱਝ ਆ, ਜੇ ਉਹਦਾ ਕਣ ਨਹੀਂ ਚੱਲਦਾ ਤਾਂ ਉਹਨੂੰ ਆਪਾਂ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੇਣੀਆਂ ਨੇ, ਕਿਉਂਕਿ ਜਿੰਨਾ ਚਿਰ ਕਣ ਨਹੀਂ ਚੱਲਦਾ ਨਾ ਤਾਂ ਪਸ਼ੂ ਪੀਕ ਲੈਵਲ ਤੇ ਦੁੱਧ ਜਾਂਦਾ, ਨਾ ਅੰਦਰੋਂ ਪੂਰੀ ਸਫਾਈ ਹੁੰਦੀ ਆ। ਨਾਰਮਲ ਆਪਣੇ ਸਿਆਣੇ ਕਹਿੰਦੇ ਹੀ ਹੁੰਦੇ ਨੇ ਵੀ ਕਣ ਚੱਲ ਪਿਆ, ਹੁਣ ਪੀਕ ਲੈਵਲ ਤੇ ਪਸ਼ੂ ਆ ਜਿਹੜਾ ਦੁੱਧ ਦਊ, ਵੀ ਹੁਣ ਦੁੱਧ ਵਧੂਗਾ। ਤੇ ਇੱਕ ਆਪਾਂ ਨੇ ਗੱਲ ਕਰਨੀ ਆ ਵੀ ਪਸ਼ੂ ਦੇ ਸੂਣ ਤੋਂ ਬਾਅਦ ਜਦੋਂ ਆਪਾਂ ਨੇ ਪੀਕ ਤੇ ਦੁੱਧ ਲੈ ਕੇ ਜਾਣਾ, ਆਪਾਂ ਕਹਿੰਦੇ ਜ਼ਰੂਰੀ ਨਹੀਂ ਵੀ ਫੀਡ, ਕੱਲੀ ਫੀਡ ਤੇ ਪੀਕ ਤੇ ਦੁੱਧ ਲੈ ਕੇ ਜਾਣਾ, ਉਹ ਵੀ ਆਪਾਂ ਤੁਹਾਨੂੰ ਕਾੜ੍ਹਾ ਦੱਸਦੇ ਹਾਂ। ਇੱਕ ਤਾਂ ਆਪਾਂ ਨੇ ਤੁਹਾਨੂੰ ਕਾੜ੍ਹਾ ਦੱਸਣਾ ਵੀ ਪਸ਼ੂ ਦੇ ਸੂਣ ਤੋਂ ਬਾਅਦ ਜਿਹੜਾ ਦੇਣਾ, ਠੀਕ ਹੈ ਨਾ। ਦੂਆ ਦੱਸਣਾ ਵੀ ਜੇ ਕਣ ਨਾ ਚੱਲੇ ਫੇਰ ਕੀ ਦੇਣਾ। ਤੇ ਤੀਜਾ ਦੱਸਣਾ ਆਪਾਂ ਨੇ ਜਦੋਂ ਆਪਾਂ ਨੇ ਆਪਣੇ ਪਸ਼ੂ ਨੂੰ ਪੀਕ ਲੈਵਲ ਤੇ ਦੁੱਧ ਲੈ ਕੇ ਜਾਣਾ, ਪੀਕ ਲੈਵਲ ਤੇ ਵੀ ਉਹ ਕਿਹੜਾ ਕਾੜ੍ਹਾ ਦੇਣਾ। ਤਿੰਨ ਯਾਨੀ ਕਿ ਕਾੜ੍ਹਿਆਂ ਦੀ ਆਪਾਂ ਇਹ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਆ ਜਿਹੜੀ ਸ਼ੇਅਰ ਕਰਾਂਗੇ ਤੇ ਜਿਹੜਾ ਜਿਹੜਾ ਤਰੀਕਾ ਆਪਾਂ ਵਰਤਦੇ ਹਾਂ ਆਪਾਂ ਤੁਹਾਨੂੰ ਉਹ ਦੱਸਾਂਗੇ, ਠੀਕ ਆ। ਜ਼ਰੂਰੀ ਨਹੀਂ ਹੁੰਦਾ ਹਰੇਕ ਵੀਰ ਆਪੋ ਆਪਣੇ ਤਰੀਕੇ ਨਾਲ ਕਾੜ੍ਹਾ ਦਿੰਦਾ, ਠੀਕ ਆ, ਆਪੋ ਆਪਣਾ ਤਰੀਕਾ ਵਰਤਦਾ। ਜੋ ਅਸੀਂ ਵਰਤ ਰਹੇ ਹਾਂ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਜ਼ਰੂਰ ਕਰਾਂਗੇ। ਕੱਲ੍ਹ ਆਪਾਂ ਲਾਈਵ ਹੋਏ ਸੀ ਸ਼ਾਮ ਨੂੰ, ਵੀਰ ਨੇ ਆਪਾਂ ਨੂੰ ਕਿਹਾ ਸੀਗਾ ਵੀ ਵੀਰੇ ਕਾੜ੍ਹੇ ਤੇ ਜ਼ਰੂਰ ਵੀਡੀਓ ਬਣਾਓ। ਆਪਾਂ ਨੂੰ ਇਹੀ ਹੁੰਦਾ ਵੀਰੇ ਆਪਾਂ ਤੁਹਾਡੇ ਨਾਲ ਵੱਧ ਤੋਂ ਵੱਧ ਨੌਲੇਜ ਆ ਜਿਹੜੀ ਸ਼ੇਅਰ ਕਰੀਏ ਤਾਂ ਜੋ ਫਾਇਦਾ ਹੋ ਸਕੇ ਯਾਰ ਤੁਹਾਡਾ, ਠੀਕ ਆ ਨਾ। ਆਪਾਂ ਨੂੰ ਵੀ ਇਹੀ ਆ ਵੀ ਕੱਲ੍ਹ ਦੀ ਵੀਡੀਓ 'ਚ ਵੀ ਆਪਾਂ ਨੇ ਇਹੀ ਗੱਲ ਕਰੀ ਸੀ ਵੀ ਆਪੋ ਆਪਣਾ ਸੁਭਾਅ ਹੁੰਦਾ, ਆਪਣਾ ਸੁਭਾਅ ਇਹੀ ਆ ਵੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ ਤੁਹਾਡੀ ਤੇ ਜੋ ਵੀ ਆਪਾਂ ਨੂੰ ਨੌਲੇਜ ਮਿਲਦੀ ਆ ਜਾਂ ਆਪਾਂ ਨੂੰ ਹੈਗੀ ਆ ਉਹ ਆਪਾਂ ਤੁਹਾਡੇ ਨਾਲ ਆ ਜਿਹੜੀ ਸ਼ੇਅਰ ਕਰੀਏ। ਤੇ ਹੁਣ ਵੀਰੇ ਕਾਪੀ ਪੈਨ ਲਓ ਚੱਕ ਤੇ ਮੈਂ ਬੋਲਣ ਲੱਗਿਆ। ਪਹਿਲਾਂ ਆਪਾਂ ਨੇ ਗੱਲ ਕਰਨੀ ਆ ਤਾਜ਼ੇ ਸੂਈ ਗਾਂ ਜਾਂ ਮੱਝ ਦਾ ਕਾੜ੍ਹਾ।
ਜਿਹੜਾ ਆਪਾਂ ਨੇ ਸੂਣ ਤੋਂ ਬਾਅਦ ਦੇਣਾ। 1 ਘੰਟੇ ਦੇ ਵਿੱਚ ਵਿੱਚ ਕਾੜ੍ਹਾ ਜਿਹੜਾ ਉਹ ਤੁਸੀਂ ਦੇ ਦਿਆ ਕਰੋ। ਸੂਣ ਤੋਂ 1 ਘੰਟੇ ਦੇ ਵਿੱਚ ਵਿੱਚ ਕਾੜ੍ਹਾ ਜਿਹੜਾ ਦੇ ਦਿਆ ਕਰੋ, ਠੀਕ ਆ ਨਾ? ਤੇ ਬਾਕੀ ਆਪਾਂ ਚਲੋ ਗੱਲਬਾਤ ਬਾਅਦ ਚ ਕਰਦੇ ਆਂ। ਤੇ ਤੁਸੀਂ ਵੀਰੇ ਕਾਪੀ ਪੈਨ ਤੇ ਲਿਖ ਲਓ, ਮੈਂ ਹੌਲੀ ਹੌਲੀ ਬੋਲੂੰਗਾ। ਤੇ ਸੂਣ ਤੋਂ ਬਾਅਦ ਜਿਹੜਾ ਕਾੜ੍ਹਾ ਦੇਣਾ, ਪਹਿਲੀ ਗੱਲ ਵੀਰੇ ਇਹ ਆ ਵੀ ਗਰਮੀਆਂ 'ਚ ਤੁਸੀਂ ਕਾੜ੍ਹਾ ਇਹ ਜਿਵੇਂ ਅੱਜ ਦੇਤਾ, 3 ਦਿਨ ਛੱਡ ਕੇ ਫੇਰ ਦੇ ਦਿਓ, ਦੋਏ ਕਾੜ੍ਹੇ ਦਿਓ, ਠੀਕ ਆ ਨਾ? ਤੇ ਸਿਆਲਾਂ 'ਚ ਤੁਸੀਂ ਤਿੰਨ ਕਾੜ੍ਹੇ ਵੀ ਦੇ ਸਕਦੇ ਹੋ ਇੱਕ ਇੱਕ ਦਿਨ ਛੱਡ ਕੇ। ਲਓ ਵੀਰੇ, ਹੁਣ ਲਿਖ ਲਓ। ਤੇ 2 ਲੀਟਰ ਲੈਣਾ ਤੁਸੀਂ ਪਾਣੀ, ਅੱਧਾ ਕਿਲੋ ਗੁੜ, 100 ਗ੍ਰਾਮ ਸੌਂਫ, 100 ਗ੍ਰਾਮ ਅਜਵਾਇਣ, 50 ਗ੍ਰਾਮ ਮੇਥੇ ਸੁੱਕੇ ਤੇ 100 ਗ੍ਰਾਮ ਤੁਸੀਂ ਲੈਣਾ ਦੇਸੀ ਘਿਓ। ਦੇਸੀ ਘਿਓ ਨਹੀਂ ਲੈਣਾ ਤੁਸੀਂ, ਡਾਲਡਾ ਵੀ ਲੈ ਸਕਦੇ ਹੋ। ਵੱਡੀ ਇਲਾਇਚੀ ਲੈਣੀ ਆ 50 ਗ੍ਰਾਮ, 50 ਗ੍ਰਾਮ ਲੈਣੀ ਆ ਤੁਸੀਂ ਹਲਦੀ, ਠੀਕ ਆ ਨਾ? ਜੇ ਸਰਦੀ ਆ ਤਾਂ ਤੁਸੀਂ ਅੱਧਾ ਕਿਲੋ ਵੜੇਵੇਂ ਵੀ ਲੈ ਸਕਦੇ ਹੋ, ਜੇ ਗਰਮੀ ਆ ਤਾਂ ਵੜੇਵੇਂ ਰਹਿਣ ਦਿਓ। ਇਹ ਕਾੜ੍ਹਾ ਵੀਰੇ ਤੁਸੀਂ ਐਨ ਰਿੰਨ੍ਹ ਕੇ ਗਰਮੀਆਂ 'ਚ ਦੋ ਵਾਰ, ਜਿਵੇਂ ਅੱਜ ਸੂਣ ਤੋਂ ਬਾਅਦ ਦੇਤਾ ਤੇ 2 ਦਿਨ ਬਾਅਦ, 3 ਦਿਨ ਬਾਅਦ ਚਾਹੇ ਦੇ ਦਿਓ ਫੇਰ ਦੋ ਕਾੜ੍ਹੇ। ਤੇ ਸਰਦੀਆਂ 'ਚ ਤੁਸੀਂ ਸੂਣ ਤੋਂ ਬਾਅਦ ਤੇ 2 ਦਿਨ ਹੋਰ, ਵੀ ਤਿੰਨ ਤਿੰਨ ਕਾੜ੍ਹੇ ਸਿਆਲ 'ਚ, ਦੋ ਕਾੜ੍ਹੇ ਗਰਮੀਆਂ 'ਚ। ਇਹ ਚੀਜ਼ਾਂ ਆਪਾਂ ਵਰਤ ਵੀ ਰਹੇ ਹਾਂ, ਇਹ ਤੁਹਾਨੂੰ ਦੱਸੀਆਂ ਨੇ। ਤੇ ਹੁਣ ਆਪਾਂ ਨੇ ਦੂਜੀ ਗੱਲ ਕਰਨੀ ਆ ਵੀਰੇ, ਜੇ 21 ਦਿਨ ਬਾਅਦ ਕਣ ਨਹੀਂ ਚੱਲਦਾ, ਉਹ ਆਪਾਂ ਨੇ ਕਾੜ੍ਹਾ ਕਿਹੜਾ ਕਿਹੜਾ ਦੇਣਾ, ਕਿੰਨੇ ਦਿਨ ਦੇਣਾ, ਕਿੰਨੇ ਦਿਨ ਛੱਡ ਕੇ ਦੇਣਾ, ਵੀ ਕਿੰਨੇ ਕਾੜ੍ਹੇ ਦੇਣੇ ਨੇ, ਉਹ ਵੀ ਤੁਸੀਂ ਕਾਪੀ ਪੈਨ ਆਪਣਾ ਕੋਲ ਰੱਖੋ, ਉਹ ਵੀ ਲਿਖ ਲਓ, ਮੈਂ ਬੋਲਣ ਲੱਗਿਆ। ਹੁਣ ਵੀਰੇ ਲਿਖ ਲਓ, ਕਣ ਚਲਾਉਣ ਲਈ 21 ਦਿਨ ਬਾਅਦ ਜੇ ਕਣ ਨਹੀਂ ਚੱਲਦਾ, ਕਈ ਵੀਰ ਕਹਿੰਦੇ ਨੇ ਵੀ ਕਣ ਨਹੀਂ ਚੱਲਿਆ ਹੈਗਾ। ਆਹ ਕਾੜ੍ਹਾ ਲਿਖ ਲਓ ਵੀਰੇ, ਚੱਕ ਲਓ ਕਾਪੀ ਪੈਨ। 200 ਗ੍ਰਾਮ ਲੈਣਾ ਤੁਸੀਂ ਮਿੱਠਾ ਤੇਲ। ਇਹ ਤੁਸੀਂ ਫੀਡ ਫੈਕਟਰੀ ਤੇ ਵੀ ਜਾਂ ਪੰਸਾਰੀ ਦੀ ਦੁਕਾਨ ਤੇ ਵੀ ਜਾ ਕੇ ਕਹਿ ਸਕਦੇ ਹੋ। 200 ਗ੍ਰਾਮ ਮਿੱਠਾ ਤੇਲ, 100 ਗ੍ਰਾਮ ਸੌਂਫ, 100 ਗ੍ਰਾਮ ਅਜਵਾਇਣ, 50 ਗ੍ਰਾਮ ਵੱਡੀ ਇਲਾਇਚੀ ਤੇ ਅੱਧਾ ਕਿਲੋ ਗੁੜ। ਇਹ ਤੁਸੀਂ ਇਹਦੇ ਬਣਾਉਣੇ ਨੇ ਪੰਜ ਕਾੜ੍ਹੇ, ਇੱਕ ਇੱਕ ਦਿਨ ਛੱਡ ਕੇ ਦੇਣੇ ਨੇ, ਚਾਹੇ ਗਰਮੀ ਆ ਚਾਹੇ ਆ ਸਿਆਲ। ਬਾਕੀ ਵੀਰੇ ਗੱਲ ਇਹ ਮੇਨ ਆਪਣੇ ਦਿਮਾਗ 'ਚ ਬਿਠਾ ਲਓ ਵੀ ਕਈ ਪਸ਼ੂ ਹੁੰਦੇ ਨੇ ਜਿਹੜੇ ਮੰਨਦੇ ਹੁੰਦੇ ਨੇ ਗਰਮੀ, ਠੀਕ ਆ ਨਾ? ਕਈ ਪਸ਼ੂਆਂ ਦੇ ਮਿਹਦੇ ਹੁੰਦੇ ਨੇ ਜਿਹੜੇ ਸਟਰੋਂਗ ਹੁੰਦੇ ਨੇ, ਠੀਕ ਆ ਨਾ? ਇਹ ਵੀ ਬੰਦਿਆਂ ਵਾਲਾ ਹੀ ਹਿਸਾਬ ਆ, ਜਿਵੇਂ ਹੁਣ ਬੰਦੇ ਹੁੰਦੇ ਨੇ ਜਿੰਨਾ ਮਰਜ਼ੀ ਖਾ ਲੈਣ, ਕੋਈ ਬਿਮਾਰ ਨਹੀਂ ਹੁੰਦੇ, ਕੁਛ ਨਹੀਂ। ਕਈ ਮਾੜਾ ਮੋਟਾ ਤਲਿਆ ਹੋਇਆ ਖਾਣ ਵੀ ਮਤਲਬ ਬਿਮਾਰ ਹੋ ਜਾਂਦੇ ਨੇ। ਐਈਂ ਪਸ਼ੂ ਨੇ ਵੀਰੇ, ਆਪਣਾ ਪਸ਼ੂ ਦੇ ਹਿਸਾਬ ਨਾਲ ਤੁਸੀਂ ਕਾੜ੍ਹੇ ਵੀ ਆਪਾਂ ਨੇ ਤੁਹਾਨੂੰ ਦੱਸਤਾ ਵੀ ਇਹ ਕਾੜ੍ਹੇ ਦੇਣੇ ਨੇ ਜਿਹੜੇ ਆਹ ਕਣ ਚਲਾਉਣੇ ਵਾਲੇ ਨੇ, ਇਹ ਪੰਜ ਕਾੜ੍ਹੇ ਦੇਣੇ ਨੇ ਤੁਸੀਂ 10 ਦਿਨ। ਜੇ ਤੁਹਾਡਾ ਪਸ਼ੂ ਗਰਮੀ ਮੰਨਦਾ ਤਾਂ ਇਹ 'ਚੋਂ ਤੁਸੀਂ ਡੋਜ਼ ਆ ਜਿਹੜੀ ਘਟਾ ਵੀ ਸਕਦੇ ਹੋ।
ਜੇ ਗਰਮੀ ਮੰਨਦਾ, ਮੋਕ ਮਾਰਦਾ ਤਾਂ ਗੱਲ ਕਰਦੇ ਹਾਂ ਆਪਾਂ। ਤੁਹਾਨੂੰ ਇੱਕ ਕਾੜ੍ਹਾ ਦਿੱਤੇ ਤੇ ਪਤਾ ਲੱਗ ਜੂ ਵੀ ਗਰਮੀ ਤਾਂ ਨਹੀਂ ਮੰਨਦਾ ਜਾਂ ਮੋਕ ਤਾਂ ਨਹੀਂ ਮਾਰਦਾ, ਇੱਥੋਂ ਹੀ ਆਪਾਂ ਨੂੰ ਜੱਜ ਹੁੰਦਾ। ਤੁਹਾਨੂੰ ਲੱਗਦਾ ਵੀ ਤੁਹਾਡਾ ਪਸ਼ੂ ਮੋਕ ਮਾਰਦਾ ਤਾਂ ਜਿਵੇਂ 200 ਗ੍ਰਾਮ ਮਿੱਠਾ ਤਿਲ, ਇਹਦੀ ਜਗ੍ਹਾ 100 ਕਰ ਦਿਓ। ਸੌਂਫ ਤਾਂ ਚਲੋ 100 ਗ੍ਰਾਮ ਹੀ ਰੱਖਿਓ। ਅਜਮੈਣ 100 ਗ੍ਰਾਮ ਆ, ਇਹਨੂੰ 70-80 ਕਰ ਲਓ। ਵੱਡੀ ਇਲਾਇਚੀ ਵੀ ਓਨੀ ਰੱਖੋ, ਗੁੜ ਅੱਧਾ ਕਿਲੋ ਆ। ਬਾਕੀ ਇਹਦੇ ਨਾਲ ਉਮੀਦ ਤਾਂ ਹੈ ਨਹੀਂ ਵੀ ਮੋਕ ਮਾਰੂ ਪਸ਼ੂ। ਤੇ ਇਹ ਪੰਜ ਕਾੜ੍ਹੇ ਦੇਣੇ ਨੇ ਵੀਰੇ, ਇੱਕ ਇੱਕ ਦਿਨ ਛੱਡ ਕੇ, ਚਾਹੇ ਗਰਮੀ ਆ ਚਾਹੇ ਸਿਆਲ ਆ, ਠੀਕ ਆ ਨਾ। ਤੇ ਪਸ਼ੂ ਦੀ 21 ਦਿਨ ਬਾਅਦ ਡੀਵਾਰਮਿੰਗ ਤੁਸੀਂ ਜ਼ਰੂਰ ਕਰਨੀ ਆ, ਠੀਕ ਆ ਨਾ। ਕਿਉਂਕਿ ਕਈ ਵੀਰ ਕਹਿੰਦੇ ਨੇ ਵੀਰੇ ਪਸ਼ੂ ਪੀਕ ਲੈਵਲ ਤੇ ਆਇਆ ਨਹੀਂ, ਕਿਉਂਕਿ ਆਪਾਂ ਜੋ ਵੀ ਖੁਰਾਕ, ਕਈ ਵਾਰ ਆਪਾਂ ਕਹਿ ਦਿੰਦੇ ਆ ਜੋ ਵੀ ਖੁਰਾਕ ਆਪਾਂ ਪਾਉਂਦੇ ਆ, ਕਈ ਵਾਰ ਪੇਟ 'ਚ ਜਿਹੜੇ ਕੀੜੇ ਹੁੰਦੇ ਨੇ ਉਹਨਾਂ ਨੂੰ ਹੀ ਲੱਗੀ ਜਾਂਦੀ ਆ, ਪਸ਼ੂ ਨੂੰ ਫਿਰ ਕੀ ਲੱਗਣੀ ਆ, ਠੀਕ ਆ ਨਾ। ਇਸ ਲਈ ਡੀਵਾਰਮਿੰਗ ਬਹੁਤ ਜ਼ਿਆਦਾ ਜ਼ਰੂਰੀ ਆ ਸੂਣ ਤੋਂ 21 ਦਿਨ ਬਾਅਦ ਵਜਨ ਦੇ ਹਿਸਾਬ ਨਾਲ। ਇਹ ਹੋ ਗਏ ਵੀਰੇ ਦੋ ਕਾੜ੍ਹੇ, ਇੱਕ ਤਾਂ ਜਿਹੜਾ ਸੂਣ ਤੋਂ ਬਾਅਦ ਦੇਣੇ ਨੇ, ਪਹਿਲਾਂ ਮੈਂ ਬੋਲਿਆ ਸੀ, ਇੱਕ ਆ ਜਿਹੜਾ ਕਣ ਚਲਾਉਣ ਲਈ, ਠੀਕ ਆ ਨਾ। ਉਹ ਤੋਂ ਬਾਅਦ ਜੇ ਤੁਸੀਂ ਆਪਣੇ ਪਸ਼ੂ ਨੂੰ ਪੀਕ ਲੈਵਲ ਤੇ ਲੈ ਕੇ ਜਾਣਾ, 1 ਮਹੀਨੇ ਬਾਅਦ ਜਿਹੜਾ ਕਾੜ੍ਹਾ ਉਹਨੂੰ ਦੇਣਾ, 21 ਦਿਨ ਬਾਅਦ ਡੀਵਾਰਮਿੰਗ ਕਰਤੀ, ਜੇ ਕਣ ਚੱਲ ਪਿਆ ਉਹ ਤਾਂ ਠੀਕ ਹੈ, ਠੀਕ ਆ, ਠੀਕ ਆ ਨਾ। ਜੇ ਕਣ ਨਹੀਂ ਚੱਲਦਾ ਤਾਂ ਜਿਹੜਾ ਆਹ ਕਾੜ੍ਹਾ ਮੈਂ ਤੁਹਾਨੂੰ ਬੋਲਿਆ ਤੁਸੀਂ ਤਾਂ ਦੇਣਾ ਜੇ ਕਣ ਨਹੀਂ ਚੱਲਦਾ। ਜੇ ਕਣ ਚੱਲ ਪਿਆ, ਉਹ ਤੋਂ ਬਾਅਦ ਪੀਕ ਲੈਵਲ ਤੇ ਜੇ ਪਸ਼ੂ ਨੂੰ ਲੈ ਕੇ ਜਾਣਾ ਤਾਂ ਕਿਹੜਾ ਕਾੜ੍ਹਾ ਦੇਣਾ, ਉਹ ਵੀ ਵੀਰੇ ਕਾਪੀ ਪੈਨ ਆਪਣੀ ਚੱਕ ਲਓ, ਨੋਟ ਕਰ ਲਓ। ਪੀਕ ਲੈਵਲ ਤੇ ਲਿਜਾਣ ਲਈ ਆਪਾਂ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤਦੇ ਆਂ ਜਾਂ ਵਰਤਣੀਆਂ ਨੇ, ਇਹ ਆਪਾਂ ਨੇ ਪ੍ਰੈਕਟੀਕਲ ਕਰੇ ਹੋਏ ਨੇ, ਕੋਈ ਆਪਾਂ ਨੇ ਤੁਹਾਨੂੰ ਵੈਸੇ ਹੀ ਨਹੀਂ ਦੱਸ ਰਹੇ, ਇਹ ਪ੍ਰੈਕਟੀਕਲ ਚੀਜ਼ ਕਰਦੇ ਆ। ਹੁਣ ਆਪਣੀ ਗਾਂ ਇੱਕ ਸੂਣੇ ਵਾਲੀ ਆ, ਉਹਦੇ ਨੂੰ ਆਪਾਂ ਕੀ ਕੀ ਦੇਵਾਂਗੇ, ਉਹ ਵੀ ਤੁਹਾਡੇ ਨਾਲ ਪੂਰੀ ਜਾਣਕਾਰੀ ਆ ਜਿਹੜੀ ਆਪਾਂ ਵੀਡੀਓ ਰਾਹੀਂ ਸ਼ੇਅਰ ਕਰਾਂਗੇ ਵੀਰੇ। ਹੁਣ ਵੀਰੇ ਲਿਖ ਲਓ ਕਾੜ੍ਹਾ ਜਿਹੜਾ ਆਪਾਂ ਨੇ ਲੈ ਕੇ ਜਾਣਾ ਪੀਕ ਲੈਵਲ ਤੇ ਪਸ਼ੂ ਦਾ ਦੁੱਧ ਆ। 10 ਦਿਨ ਤੱਕ ਤਾਂ ਵੀਰੇ ਫੀਡ ਆ ਜਿਹੜੀ ਉਹ ਪਾਇਆ ਨਾ ਕਰੋ। ਜਦੋਂ ਤੁਹਾਡਾ ਪਸ਼ੂ ਸੂ ਪਿਆ, ਠੀਕ ਆ ਨਾ, ਘੱਟੋ ਘੱਟ ਵੀਰੇ 10 ਦਿਨ ਫੀਡ ਨਾ ਪਾਓ, ਥੋੜ੍ਹੀ ਥੋੜ੍ਹੀ ਪਾਓ ਵੀ ਮਤਲਬ ਕਿਲੋ 1.5 ਕਿਲੋ ਹੱਦ, ਠੀਕ ਆ ਨਾ। ਕਾੜ੍ਹਾ ਜਦੋਂ ਜਿਹੜਾ ਤੁਹਾਨੂੰ ਮੈਂ ਦੱਸਿਆ ਤੇ ਅਸੀਂ ਵੀ ਉਹੀ ਦਿੰਦੇ ਆ, ਕਿਉਂਕਿ ਕਈ ਵਾਰ ਪਤਾ ਕੀ ਹੁੰਦਾ ਵੀਰੇ, ਕਈ ਵਾਰ ਆਪਾਂ ਪਸ਼ੂ ਸੂ ਪੈਂਦਾ, ਉਹਦੇ ਵੱਧ ਦੁੱਧ ਲੈਣ ਦੇ, ਛਦੇ ਦੁੱਧ ਲੈਣ ਦੇ ਚੱਕਰ 'ਚ ਉਹਨੂੰ ਫੀਡ ਇੰਨੀ ਪਾ ਦਿੰਦੇ ਆ, ਉਹਦਾ ਮਿਹਦਾ ਰੁਕ ਜਾਂਦਾ। ਇੱਕ ਤਾਂ ਵੀਰੇ ਪਸ਼ੂ ਸੂ ਕੇ ਹਟਿਆ ਹੁੰਦਾ, ਠੀਕ ਆ ਨਾ, ਬੱਚਾ ਦਿੱਤਾ ਹੁੰਦਾ, ਹੁਣ 30-35 ਕਿਲੋ ਦਾ ਤਾਂ ਬੱਚਾ ਹੁੰਦਾ ਹੀ ਆ ਜੇ ਚੰਗੀ ਗਰੋਥ ਵਾਲਾ, ਠੀਕ ਆ ਨਾ। ਬੱਚਾ ਦੇ ਕੇ ਗਾਂ ਹਟੀ ਹੁੰਦੀ ਆ, ਉਹਦੀ ਅੰਦਰੋਂ ਸੈਟਿੰਗ ਨਹੀਂ ਹੁੰਦੀ, ਆਪਾਂ ਉਹਨੂੰ ਫੀਡ ਪਾ ਪਾ ਉਹ ਤੋਂ ਦੁੱਧ ਲੈਣ ਦੀ ਕਰੀ ਜਾਂਦੇ ਹੁੰਦੇ ਆ। ਪਹਿਲਾਂ ਉਹਦੀ ਅੰਦਰੋਂ ਸੈਟਿੰਗ ਹੋਣ ਦਿਓ 10-12 ਦਿਨ, ਫੇਰ ਉਹਨੂੰ ਫੀਡ ਆ ਜਿਹੜੀ ਵਧਾਇਆ ਕਰੋ, ਜਿਹਦੇ ਨਾਲ ਆਪੇ ਉਹਨੇ ਪੀਕ ਲੈਵਲ ਤੇ ਦੁੱਧ ਤੇ ਆ ਜਾਣਾ ਜਦੋਂ ਆਪਾਂ ਉਹਨੂੰ ਸੂਣ ਤੋਂ ਬਾਅਦ ਟਾਈਮ ਦਿੰਦੇ ਆ। ਇੱਕ ਮੇਨ ਗੱਲ ਵੀਰੇ ਇਹ ਵੀ ਆ, 60 ਦਿਨ ਘੱਟੋ ਘੱਟ ਯਾਰ ਛੱਡਣਾ ਜ਼ਰੂਰੀ ਆ ਪਸ਼ੂ। ਪਸ਼ੂ ਦਾ ਜਿਹੜਾ ਡਰਾਈ ਪੀਰੀਅਡ ਹੁੰਦਾ 40 ਦਿਨ ਦਾ, ਕਿਉਂਕਿ 20 ਦਿਨ ਦਾ ਟ੍ਰਾਂਜੈਕਸ਼ਨ ਉਹ ਤਾਂ ਉਹਦੀ ਬੱਚੇ ਦੀ ਗਰੋਥ ਹੋਣ ਲੱਗ ਜਾਂਦੀ ਆ, ਠੀਕ ਆ।
ਗਾਂ ਦੇ ਖੂਨ ਰਾਹੀਂ ਬੱਚੇ ਨੂੰ ਜਿਹੜਾ ਰਾਸ਼ਨ ਪਾਣੀ ਆ ਉਹ ਪਹੁੰਚਦਾ, ਠੀਕ ਆ ਨਾ। ਜਿਹੜੇ ਉਹ 40 ਦਿਨ ਹੁੰਦੇ ਨੇ ਵੀਰੇ, ਉਹ ਵੀ ਬਹੁਤ ਨਿਰਭਰ ਕਰਦੇ ਨੇ ਪਸ਼ੂ ਦੇ ਪੀਕ ਲੈਵਲ ਤੇ ਦੁੱਧ ਜਾਣ ਤੇ, ਠੀਕ ਆ ਨਾ। ਤੁਸੀਂ ਵੀਰੇ 40 ਦਿਨ ਘੱਟੋ ਘੱਟ ਇੱਕ ਕਿਸਮ ਦਾ ਯਾਰ ਉਹਦਾ ਰੈਸਟ ਟਾਈਮ ਹੁੰਦਾ। ਹੁਣ ਇੰਨਾ ਚਿਰ ਪਸ਼ੂ ਦੁੱਧ ਦਿੰਦਾ, ਠੀਕ ਆ ਨਾ, ਉਹਨੂੰ 40 ਦਿਨ, ਕਿਉਂਕਿ 20 ਦਿਨ ਤਾਂ ਉਹ 'ਚ ਤਾਂ ਫੇਰ ਉਹਨੂੰ ਉਹੀ ਆ ਜਾਂਦਾ ਵੀ ਮਤਲਬ ਬੱਚੇ ਦੀ ਗਰੋਥ ਹੋਣ ਲੱਗ ਜਾਂਦੀ ਆ, ਖੂਨ ਰਾਹੀਂ ਉਹਨੂੰ ਰਾਸ਼ਨ ਜਾਣ ਲੱਗ ਜਾਂਦਾ ਗਾਂ ਦੇ ਖੂਨ ਰਾਹੀਂ ਬੱਚੇ ਨੂੰ, ਠੀਕ ਆ ਨਾ। 40 ਦਿਨ ਵੀ ਮਤਲਬ ਵੀ 60 ਦਿਨ ਘੱਟੋ ਘੱਟ ਛੱਡੋ, 40 ਦਿਨ ਡਰਾਈ ਪੀਰੀਅਡ ਦੇ ਜ਼ਰੂਰੀ ਨੇ। ਹੁਣ ਮੈਂ ਦੁਬਾਰਾ ਤੋਂ ਵੀਰੇ ਫੇਰ ਆ ਵੀ ਕਨਫਿਊਜ਼ ਨਾ ਹੋ ਜਾਓ, ਜਾਂ ਨਾ ਤੁਸੀਂ ਨਾ ਮੈਂ, ਵੀ ਪ੍ਰੋਪਰ ਦੱਸਿਆ ਜਾਵੇ। ਇੱਕ ਤਾਂ ਤੁਹਾਨੂੰ ਪਹਿਲਾਂ ਕਾੜ੍ਹਾ ਬੋਲਿਆ ਸੀ ਵੀ ਗਾਂ ਜਾਂ ਮੱਝ ਦਾ ਕਾੜ੍ਹਾ ਹੋ ਗਿਆ ਸੂਣ ਤੋਂ ਬਾਅਦ, ਠੀਕ ਆ। ਸਰਦੀਆਂ 'ਚ ਦੇਣਾ ਤਿੰਨ ਵਾਰ, ਗਰਮੀਆਂ 'ਚ ਦੋ ਵਾਰ। ਸਰਦੀਆਂ 'ਚ ਤੁਸੀਂ ਇੱਕ ਇੱਕ ਦਿਨ ਛੱਡ ਕੇ ਦੇਣਾ, ਸਿਆਲ 'ਚ ਤੁਸੀਂ 3 ਦਿਨ ਛੱਡ ਕੇ ਦੇਣਾ, ਠੀਕ ਆ ਨਾ। ਤੇ ਇੱਕ ਜਿਹੜੇ ਆਪਾਂ ਨੇ ਕਣ ਚਲਾਉਣੇ ਵਾਲਾ ਬੋਲਿਆ ਸੀ, ਉਹ ਜੇ ਤਾਂ ਕਣ ਚੱਲ ਪਿਆ ਫਿਰ ਤਾਂ ਉਹ ਕਾੜ੍ਹਾ ਦੇਣਾ ਨਹੀਂ ਹੈਗਾ। ਫਿਰ ਤਾਂ ਜਿਹੜਾ ਮੈਂ ਤੁਹਾਨੂੰ ਹੁਣ ਦੱਸ ਰਿਹਾ ਪੀਕ ਲੈਵਲ ਤੇ ਦੁੱਧ ਲਿਜਾਣ ਲਈ, ਉਹ 21 ਦਿਨ ਬਾਅਦ ਤੁਸੀਂ ਸਟਾਰਟ ਕਰ ਦਿਓ ਡੀਵਾਰਮਿੰਗ ਕਰਕੇ। ਜਿਵੇਂ ਅੱਜ ਡੀਵਾਰਮਿੰਗ ਕਰਤੀ, ਕੱਲ੍ਹ ਨੂੰ ਸਟਾਰਟ ਕਰ ਦਿਓ। ਡੀਵਾਰਮਿੰਗ ਤੋਂ ਪਹਿਲਾਂ ਗੁੜ ਜ਼ਰੂਰ ਦਿਓ, ਠੀਕ ਆ ਨਾ। ਗੁੜ ਦੇਣ ਦਾ ਇਹ ਫਾਇਦਾ ਵੀ ਜਦੋਂ ਤੁਸੀਂ ਗੁੜ ਦੇਣਾ ਪਸ਼ੂ ਨੂੰ, ਉਹ ਪੇਟ ਦੇ 10 ਮਿੰਟ ਪਹਿਲਾਂ ਹੀ ਦੇਣਾ ਗੁੜ ਡੀਵਾਰਮਿੰਗ ਕਰਨ ਤੋਂ। ਪੇਟ 'ਚ ਕੀੜੇ ਨੇ ਉਹ ਇੱਕ ਜਗ੍ਹਾ ਇਕੱਠੇ ਹੋ ਜਾਣਗੇ, ਠੀਕ ਆ ਨਾ। ਸੂਣ ਤੋਂ 21 ਦਿਨ ਬਾਅਦ ਡੀਵਾਰਮਿੰਗ ਕਰ ਦੇਣੀ ਆ। ਹੁਣ ਆਹ ਦੇਖ ਲਓ, ਜੇ ਤਾਂ ਤੁਹਾਡੇ ਪਸ਼ੂ ਦਾ ਕਣ ਚੱਲ ਪਿਆ, ਠੀਕ ਆ ਨਾ, ਫੇਰ ਤਾਂ ਤੁਸੀਂ 21 ਦਿਨ ਬਾਅਦ ਆਹ ਕਾੜ੍ਹਾ ਸਟਾਰਟ ਕਰ ਦੇਣਾ ਪੀਕ ਤੇ ਦੁੱਧ ਲਿਜਾਣ ਲਈ। ਜੇ ਤੁਹਾਡੇ ਪਸ਼ੂ ਦਾ ਕਣ ਨਹੀਂ ਚੱਲਿਆ, ਪਹਿਲਾਂ ਉਹਦਾ ਕਣ ਚਲਾਓ, ਜਿਹੜਾ ਕਾੜ੍ਹਾ ਤੁਹਾਨੂੰ ਮੈਂ ਦੱਸਿਆ ਮਿੱਠੇ ਤੇਲ ਵਾਲਾ, ਉਹ ਦਿਓ। ਹੁਣ ਕਣ ਚਲਾਉਣੇ ਵਾਲਾ ਤਾਂ ਹੋ ਗਿਆ, ਦੂਆ ਕਾੜ੍ਹਾ ਵੀ ਹੋ ਗਿਆ। ਹੁਣ ਪੀਕ ਤੇ ਦੁੱਧ ਲਿਜਾਣ ਲਈ ਵੀਰੇ ਉਹ ਲਿਖ ਲਓ। 2 ਕਿਲੋ ਲੈਣੀ ਆ ਵੀਰੇ ਧਾਗੇ ਵਾਲੀ ਮਿਸ਼ਰੀ, 2 ਕਿਲੋ ਲੈਣਾ ਤੁਸੀਂ ਤਾਰਾ ਮੀਰਾ, 2 ਕਿਲੋ ਲੈਣਾ ਤੁਸੀਂ ਮੇਥੀ ਦਾਣਾ, ਅੱਧਾ ਕਿਲੋ ਲੈਣਾ ਚਿੱਟਾ ਜੀਰਾ, ਅੱਧਾ ਕਿਲੋ ਲੈਣੀ ਆ ਵੀਰੇ ਤੁਸੀਂ ਸੌਂਫ। ਇਹਨਾਂ ਨੂੰ ਪੀਸ ਲੈਣਾ, ਇਹ ਤੁਹਾਡਾ ਬਣ ਗਿਆ 7 ਕਿਲੋ ਸਮਾਨ ਆ ਜਿਹੜਾ ਸਾਰਾ, ਠੀਕ ਆ ਨਾ। ਅੱਧਾ ਕਿਲੋ ਸਵੇਰੇ ਫੀਡ 'ਚ ਪਾ ਕੇ ਦੇ ਦਿਓ, ਅੱਧਾ ਕਿਲੋ ਸ਼ਾਮ ਨੂੰ ਦੇ ਦਿਓ। 1 ਕਿਲੋ ਇੱਕ ਦਿਨ 'ਚ ਦੇਣਾ, ਅੱਧਾ ਸਵੇਰੇ ਅੱਧਾ ਸ਼ਾਮ ਨੂੰ। ਤੇ ਇਹ 7 ਕਿਲੋ ਦੀ ਡੋਜ਼, ਕਿਲੋ ਰੋਜ਼ ਹੋ ਜਿਆ ਕਰਨਾ, 7 ਦਿਨ ਦਓ ਲਗਾਤਾਰ। ਤੇ ਇਹਦੇ ਨਾਲ ਆ ਜਿਹੜਾ ਪਸ਼ੂ ਆ ਪੀਕ ਲੈਵਲ ਤੇ ਦੁੱਧ ਵੀ ਜਾਊਗਾ, ਠੀਕ ਆ ਨਾ, ਤੇ ਅੰਦਰੋਂ ਵੀ ਵਧੀਆ ਰਹੂਗਾ। ਤੇ ਇੱਕ ਉਹੀ ਆ ਗੱਲ ਵੀ 10 ਦਿਨ ਤੱਕ ਪਸ਼ੂ ਨੂੰ ਫੀਡ ਨਾ ਪਾਓ, ਇਹੀ ਬੇਨਤੀ ਆ, ਥੋੜ੍ਹੀ ਪਾਓ, ਅੰਦਰੋਂ ਸੈਟਿੰਗ ਹੋਣ ਦਿਓ। ਜਦੋਂ 10-12 ਦਿਨ ਹੋ ਗਏ ਸੂਈ ਨੂੰ, ਫਿਰ ਥੋੜ੍ਹੀ ਥੋੜ੍ਹੀ, ਇੱਕੋ ਦਮ ਡੋਜ਼ ਨਾ ਵਧਾਓ। ਸਪੋਜ਼ ਕਰ ਲਓ ਤੁਹਾਡੀ 25 ਕਿਲੋ ਵਾਲੀ ਗਾਂ, ਤੁਸੀਂ ਉਹਨੂੰ 10 ਦਿਨ 1.5-2 ਕਿਲੋ ਫੀਡ ਪਾਈ, ਠੀਕ ਆ ਨਾ। ਫਿਰ 10-12 ਦਿਨ ਤੋਂ ਬਾਅਦ ਤੁਸੀਂ ਉਹਦੀ ਤਿੰਨ ਕਰਤੀ, ਫਿਰ ਚਾਰ ਕਰਤੀ, ਐਂ ਆ ਰੋਜ਼ ਕਿਲੋ ਕਿਲੋ ਵਧਾਓ, ਠੀਕ ਆ ਨਾ। ਵੀ 15-18 ਦਿਨ ਦੇ ਵਿੱਚ ਵਿੱਚ ਉਹਦਾ ਵੀ ਮਤਲਬ ਪ੍ਰੋਪਰ ਫੀਡ ਆ ਜਿਹੜੀ ਉਹ ਹੋ ਜਾਵੇ, ਠੀਕ ਆ ਨਾ। ਇਹ ਕਾੜ੍ਹੇ ਸੀ ਵੀਰੇ ਤਿੰਨ, ਇਹ ਆਪਾਂ ਵਰਤ ਵੀ ਰਹੇ ਹਾਂ ਤੇ ਆਪਾਂ ਨੂੰ ਕੱਲ੍ਹ ਵੀਰ ਨੇ ਕਿਹਾ ਵੀ ਸੀ ਜ਼ਰੂਰ ਦੱਸੋ। ਇਹ ਤੁਹਾਡੇ ਨਾਲ ਕਾੜ੍ਹੇ ਆਪਾਂ ਸ਼ੇਅਰ ਕਰੇ, ਇਹਨੂੰ ਵਰਤ ਕੇ ਜ਼ਰੂਰ ਦੇਖਿਓ, ਠੀਕ ਆ ਨਾ। ਬਾਕੀ ਯਾਰ ਗਾਵਾਂ ਜਾਂ ਮੱਝਾਂ ਦਾ ਕੋਈ ਵੀ ਕੰਮ ਆ, ਜੇ ਤੁਸੀਂ ਫਾਰਮ ਲੈਵਲ ਤੇ ਕਰਨਾ ਤਾਂ ਤੁਹਾਨੂੰ ਆਪਣਾ ਟਾਈਮ ਆ ਇਹਨਾਂ ਨੂੰ ਪ੍ਰੋਪਰ ਦੇਣਾ ਪਊ। ਹੁਣ ਕਈ ਵੀਰ ਕਹਿੰਦੇ ਨੇ ਲਾ ਇੰਨਾ ਟਾਈਮ ਕਿੱਥੇ ਆ, ਤੇ ਜਿਵੇਂ ਆਪਾਂ ਰੀਲ ਵੀ ਪਾਉਂਦੇ ਹੁੰਦੇ ਆ, ਆਪਾਂ ਤੁਹਾਨੂੰ ਪਤਾ ਹੀ ਆ ਵੀ ਤੋਲ ਕੇ ਸਾਰਾ ਕੁਝ ਪਾਉਂਦੇ ਆ। ਕਈ ਵੀਰ ਮੈਸੇਜ ਕਰਦੇ ਨੇ ਬਾਈ ਜੇ ਤੋਲ ਕੇ ਪਾਉਣ ਲੱਗ ਗਏ ਫਿਰ ਤਾਂ ਹੋ ਲਿਆ ਕੰਮ। ਤੁਹਾਨੂੰ ਪ੍ਰੋਪਰ ਵੀਰੇ ਇੱਧਰ ਧਿਆਨ ਦੇਣਾ ਪਊ ਤਾਂ ਤੁਸੀਂ ਜਾ ਕੇ ਕਾਮਯਾਬ ਹੋਏਗੇ। ਜੇ ਪਸ਼ੂ ਬੰਨ੍ਹ ਕੇ ਪੁੱਛਣਾ ਹੀ ਨਹੀਂ ਜਾਂ ਉਹਨੂੰ ਕੁਛ ਪਾਉਣਾ ਹੀ ਨਹੀਂ, ਫਿਰ ਆਪਾਂ ਕਹਿ ਦਿੰਦੇ ਆ ਇਹ ਧੰਦੇ 'ਚ ਮੁਨਾਫਾ ਨਹੀਂ ਹੈਗਾ, ਠੀਕ ਆ ਨਾ। ਜੇ ਤੁਸੀਂ ਇਹ ਧੰਦੇ 'ਚ ਸ਼ੌਂਕ ਨਾਲ ਇਹ ਕੰਮ ਹੁੰਦੇ ਨੇ ਵੀਰੇ, ਸ਼ੌਂਕ ਤੋਂ ਬਿਨਾਂ ਇਹ ਕੰਮ ਨਹੀਂ ਹੋਣਾ, ਸ਼ੌਂਕ ਤੋਂ ਬਿਨਾਂ ਗੋਹਾ ਨਹੀਂ ਚੱਕਿਆ ਜਾਣਾ। ਬਾਕੀ ਹਰੇਕ ਦਾ ਕੰਮ ਕਰਨ ਦਾ ਆਪੋ ਆਪਣਾ ਤਰੀਕਾ। ਆਪਾਂ ਤਾਂ ਵੀਰੇ ਪੂਰਾ ਵੀ ਮਤਲਬ ਟਾਈਮ ਆ ਜਿਹੜਾ ਆਪਣੇ ਪਸ਼ੂ ਨੂੰ ਦੇ ਰਹੇ ਹਾਂ ਤੇ ਪੂਰੀ ਸਾਂਭ ਸੰਭਾਲ ਕਰ ਰਹੇ ਹਾਂ ਆਪਾਂ। ਜ਼ਰੂਰੀ ਨਹੀਂ ਹੁੰਦਾ ਹੁਣ ਜੇ ਕੋਈ ਕਹੇ, ਬਿਮਾਰੀ ਤਾਂ ਇੱਕ ਕੁਦਰਤ ਦੇ ਹੱਥ ਵੱਸ ਦੀ ਗੱਲ ਆ, ਆਪਣੀ ਕੋਸ਼ਿਸ਼ ਆ, ਆਪਣਾ ਕੰਮ ਕਰੋ, ਠੀਕ ਆ ਨਾ। ਇਹਨਾਂ ਵੱਲ ਧਿਆਨ ਦਿਓ, ਕਿਉਂਕਿ ਧਿਆਨ ਦੇਣ ਇਹਨਾਂ ਨੇ ਕਿਹੜਾ ਬੋਲ ਕੇ ਕਹਿਣਾ, ਆਪਾਂ ਨੂੰ ਸਾਰਾ ਕੁਝ ਦੇਖਣਾ ਪੈਂਦਾ। ਹੁਣ ਇੱਕ ਛੋਟਾ ਬੱਚਾ ਹੁੰਦਾ, ਮਾਂ ਉਹਨੂੰ ਪਾਲਦੀ ਆ, ਠੀਕ ਆ ਨਾ, ਉਹ ਕਿਹੜਾ ਬੋਲ ਕੇ ਦੱਸਦਾ ਹੁੰਦਾ, ਬਾਕੀ ਮਾਂ ਨੂੰ ਸਾਰਾ ਕੁਝ ਪਤਾ ਹੀ ਹੁੰਦਾ ਵੀ ਕਦੋਂ ਉਹਨੇ ਦੁੱਧ ਪੀਣਾ, ਕਦੋਂ ਕੀ ਮੰਗਦਾ, ਕੀ ਬੋਲਦਾ, ਠੀਕ ਆ ਨਾ। ਐਦਾਂ ਹੀ ਆਪਾਂ, ਜਾਣੀ ਕਿ ਮੈਂ ਤਾਂ ਇਹੀ ਕਹਿਣਾ ਵੀ ਸ਼ੌਂਕ ਨਾਲ ਇਹ ਕੰਮ ਹੁਣ ਆਪਣੇ ਪਸ਼ੂ ਵੱਲ ਪ੍ਰੋਪਰ ਧਿਆਨ ਦੇਵੋ। ਸੂਣ ਤੋਂ ਬਾਅਦ ਉਹਦੀ ਇਹ ਹਿਸਾਬ ਨਾਲ ਸਾਂਭ ਸੰਭਾਲ ਕਰੋ ਵੀ ਪਹਿਲੇ ਟੀਕੇ ਨਾਲ ਕਨਸੀਵ ਹੋਵੇ। ਆਪਾਂ ਕਈ ਵਾਰ ਕੀ ਕਰਦੇ ਹਾਂ, ਸੂਣ ਤੋਂ ਬਾਅਦ ਸੰਭਾਲ ਨਹੀਂ ਕਰਦੇ, ਜਦ ਉਹ ਰਿਪੀਟਰ ਹੋ ਜਾਂਦਾ ਫਿਰ ਆਪਾਂ ਭੱਜੇ ਫਿਰਦੇ ਹਾਂ, ਕਦੇ ਉਹ ਤੋਂ ਪੁੱਛਦੇ ਹਾਂ ਜਾਂ ਕਦੇ ਉਹ ਪਾਊਡਰ ਪਾਉਂਦੇ ਹਾਂ। ਜੇ ਆਪਾਂ ਸੂਣ ਤੋਂ ਬਾਅਦ ਉਹਨੂੰ ਧਿਆਨ ਦੇ ਲਈਏ, ਫਿਰ ਆਪਾਂ ਨੂੰ ਇੰਨਾ ਕੁਛ ਕਰਨ ਦੀ ਲੋੜ ਨਹੀਂ ਹੈਗੀ। ਤੇ ਬਾਕੀ ਆਪਣੀ ਗਾਂ ਦਾ ਵੀਰੇ ਵੀ ਮਤਲਬ ਅੱਜ ਹੋ ਗਈ 4 ਤਰੀਕ, 4 ਦਿਨ ਰਹਿ ਗਏ। ਆਪਾਂ ਡਰਾਈ ਸਮੇਂ ਦੀ ਉਹਦਾ ਰਾਸ਼ਨ ਆ ਜਿਹੜਾ ਤੇ ਉਹਦੀ ਸਾਂਭ ਸੰਭਾਲ ਵੀਡੀਓ ਚੈਨਲ ਤੇ ਪਾਈ ਹੋਈ ਆ, ਤੇ ਵੀ ਟ੍ਰਾਂਜੀਸ਼ਨ ਪੀਰੀਅਡ 'ਚ ਆਪਾਂ ਕੀ ਰਾਸ਼ਨ ਰੱਖਿਆ ਹੋਇਆ, ਕਿਵੇਂ ਸਾਂਭ ਸੰਭਾਲ ਕਰਦੇ ਆ, ਉਹ ਵੀ ਤੁਹਾਨੂੰ ਦੱਸਾਂਗੇ। ਸੂਣ ਦੇ ਮੌਕੇ ਤੇ ਵੀ ਆਪਾਂ ਵੀਡੀਓ ਬਣਾਵਾਂਗੇ, ਉਹ ਤੋਂ ਬਾਅਦ 'ਚ ਉਹਦੀ ਕੀ ਡਾਈਟ ਰੱਖਦੇ ਆ, ਕੀ ਕਰਦੇ ਆ, ਕਿੰਨਾ ਉਹ ਪੀਕ ਲੈਵਲ ਤੇ ਦੁੱਧ ਜਾਂਦੀ ਆ, ਕਿਹੜੀ ਉਹਨੂੰ ਫੀਡ ਪਾਉਂਦੇ ਆ, ਠੀਕ ਆ ਨਾ, ਸਾਰਾ ਕੁਝ ਵੀਰੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਆਪਾਂ ਇਹ ਨਹੀਂ ਹੈਗੇ ਵੀ ਕਰਨਾ ਕੁਛ ਹੋਰ ਤੇ ਦੱਸਣਾ ਕੁਛ ਹੋਰ, ਮਨ 'ਚ ਕੁਛ ਹੋਰ, ਬੋਲਣਾ ਕੁਛ ਹੋਰ, ਇਹ ਆਪਣਾ ਸਿਸਟਮ ਬਿਲਕੁਲ ਨਹੀਂ ਹੈਗਾ। ਚਾਹੇ ਆਪਾਂ ਚੰਗੇ ਆ ਚਾਹੇ ਮਾੜੇ ਆ, ਪਰ ਆਪਾਂ ਦੋਗਲੇ ਨਹੀਂ ਹੈਗੇ। ਆਪਾਂ ਜੋ ਕਰਦੇ ਆ ਉਹੀ ਦੱਸਦੇ ਆ। ਆਪਾਂ ਭੇਖੀ ਨਹੀਂ ਬਣਦੇ, ਨਾ ਧਰਮ 'ਚ, ਨਾ ਰਿਸ਼ਤੇ 'ਚ, ਨਾ ਵੈਸੇ ਵੀ।
ਜੋ ਕੰਮ ਕਰਨਾ ਸ਼ਰੇਆਮ ਕਰਦੇ ਆ, ਠੀਕ ਆ ਨਾ। ਆਪਾਂ ਨੂੰ ਇਹੀ ਆ ਵੀ ਆਪਾਂ ਤੁਹਾਡੀ ਵੱਧ ਤੋਂ ਵੱਧ ਮਦਦ ਕਰੀਏ, ਠੀਕ ਆ ਨਾ। ਸੰਸਾਰ ਤੇ ਬਹੁਤ ਘੱਟ ਲੋਕ ਇਹੋ ਜਿਹੇ ਨੇ ਵੀਰੇ, ਮੈਂ ਇਹ ਨਹੀਂ ਕਹਿੰਦਾ ਵੀ ਜਿਨ੍ਹਾਂ ਨੂੰ ਐ ਹੁੰਦਾ ਯਾਰ ਅਸੀਂ ਕਿਸੇ ਨੂੰ ਦੱਸੀਏ ਨਾ, ਜੋ ਚੀਜ਼ ਸਾਨੂੰ ਪਤਾ ਉਹ ਸਾਨੂੰ ਹੀ ਪਤਾ ਰਹੇ ਬਸ। ਅਗਲਾ ਸਾਤੋਂ ਸਾਡੀ ਮਿੰਨਤ ਕਰੇ, ਸਾਤੋਂ ਪੁੱਛੇ। ਫ੍ਰੀ ਦੀ ਨੌਲੇਜ ਆ ਜਿਹੜੀ ਜਾਂ ਫ੍ਰੀ ਦਾ ਕੁਝ ਵੀ ਆ, ਕੋਈ ਨਹੀਂ ਦੇ ਕੇ ਰਾਜੀ ਹੈਗਾ। ਆਪਾਂ ਤਾਂ ਬਸ ਤੁਹਾਡੇ ਨਾਲ ਇਹ ਵੀਡੀਓ ਰਾਹੀਂ ਇਹੀ ਗੱਲਾਂ ਨੇ ਜਿਹੜੀਆਂ ਸਾਂਝੀਆਂ ਕਰਨੀਆਂ ਸੀ, ਠੀਕ ਆ ਨਾ। ਵੀ ਬਾਕੀ ਜੋ ਵੀ ਵੀਰੇ ਪ੍ਰੋਬਲਮ ਹੁੰਦੀ ਆ, ਤੁਸੀਂ ਆਪਣੇ ਨਾਲ ਸ਼ੇਅਰ ਕਰ ਸਕਦੇ ਹੋ, ਕਮੈਂਟ ਕਰਿਆ ਕਰੋ ਵੀਰੇ ਜ਼ਰੂਰ, ਠੀਕ ਆ ਨਾ। ਆਪਾਂ ਜਿੰਨੀ ਵੀ ਹੋ ਸਕਦਾ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ, ਉਨੀ ਕੁ ਤੁਹਾਡੀ ਮਦਦ ਵੀਰੇ ਜ਼ਰੂਰ ਕਰਿਆ ਕਰਾਂਗੇ। ਇਹ ਕਿੱਤੇ 'ਚ ਬਸ ਧਿਆਨ ਵਾਲਾ ਹੀ ਕੰਮ ਆ, ਧਿਆਨ ਦੇ ਲਓ ਫੇਰ ਬੰਦਾ ਕਾਮਯਾਬ ਆ। ਜੇ ਨਹੀਂ ਧਿਆਨ ਦਿੱਤਾ ਜਾਂ ਲੇਬਰ ਸਿਰ ਤੇ ਕੰਮ ਛੱਡਣਾ, ਫੇਰ ਨਹੀਂ ਗੱਲ ਬਣਦੀ ਹੈਗੀ। ਗਾਂ ਨੂੰ ਜੇ ਆਪਾਂ ਸੂਣ ਤੋਂ ਬਾਅਦ ਚੰਗੀ ਤਰ੍ਹਾਂ ਸਾਂਭਦੇ ਆ, ਆਪੇ ਵੀਰੇ ਗੱਭਣ ਰਹੂਗੀ, ਆਪੇ ਸਾਰਾ ਕੁਝ ਹੋਊਗਾ। ਤੇ ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਜ਼ਰੂਰ ਦਬਾ ਦਿਓ, ਤਾਂ ਜੋ ਆਪਾਂ ਜੋ ਵੀ ਵੀਡੀਓ ਅਪਲੋਡ ਕਰਾਂਗੇ ਕਿਸੇ ਵੀ ਵਿਸ਼ੇ ਤੇ, ਉਹ ਤੁਹਾਡੇ ਕੋਲ ਆ ਜਾਊਗੀ। ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਵੇਂ ਲੱਗਦੀਆਂ ਨੇ, ਕਿੱਦਾਂ ਦੀਆਂ ਹੁੰਦੀਆਂ ਨੇ। ਤੇ ਆਪਾਂ ਜਿੰਨੀ ਵੀ ਆਪਾਂ ਨੂੰ ਨੌਲੇਜ ਆ ਜਾਂ ਆਪਾਂ ਨੂੰ ਜੋ ਵੀ ਵੀਰ ਪੁੱਛਦੇ ਨੇ ਜਾਂ ਕਿਸੇ ਵੀ ਵਿਸ਼ੇ ਤੇ ਆਪਾਂ ਕੰਮ ਕਰਦੇ ਆ ਪਸ਼ੂਆਂ 'ਚ ਜਾਂ ਕੋਈ ਬਿਮਾਰੀ ਆ ਜਾਂ ਕੁਝ ਵੀ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹਾਂਗੇ, ਠੀਕ ਆ ਨਾ। ਹੁਣ ਆਪਾਂ ਡੇਲੀ ਵੀਡੀਓ ਅਪਲੋਡ ਕੋਈ ਨਾ ਕੋਈ ਟੌਪਿਕ ਤੇ ਕਰਦੇ ਹੀ ਕਰਦੇ ਆ, ਠੀਕ ਆ ਨਾ। ਤੇ ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ ਜੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਟੌਪਿਕ ਰਾਹੀਂ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।